ਫਸਟ ਕਲਾਸ, ਬਹੁਤ ਘੈਂਟ। ਆ ਗਈ ਜਾ ਕੇ ਇਹਨੂੰ ਹੁਣ। ਲੈ ਵੀ ਵੱਜਣ ਡਿਆ ਜਾਲ।
ਮੈਂ ਇਹ ਇੱਕੋ ਵਾਰੀ ਪਾਇਆ ਉਦੋਂ ਦਾ ਹੀ।
ਵੇਖ ਲਓ, ਵੇਖ ਲਓ, ਲਾਹ ਲੈਣ ਡਈ ਕਿ ਨਹੀਂ ਵਿਆਹ ਦੀਆਂ ਤਿਆਰੀਆਂ। ਲਵਲੀ ਹੁਣੀ ਆਏ ਨੇ ਤੇ ਰਾਜੂ ਵੀਰ ਦੇ ਬੰਨ੍ਹ ਦਾਂਗੇ ਆਪਾਂ ਪੱਗ ਪਹਿਲਾਂ। ਤੇ ਇੱਕ ਤੇ ਕਲਰ ਦਾ ਨਹੀਂ ਸਾਨੂੰ ਪਤਾ ਲੱਗਦਾ। ਮੈਨੂੰ ਕਹਿਣ, ਤੂੰ ਵੀ ਕਹਿਣ ਡਈ ਨਾ ਮੂੰਗੀਆ ਪੱਗ ਹੈਗੀ ਆ, ਤੇ ਮੈਂ ਵੀ ਤੀਰ ਤੁੱਕੇ ਨਾਲ ਕਹਿ ਤਾ ਮੈਂ ਹੈਗੀ ਆ। ਸੰਦੀਪ ਨੇ ਹੰਗਾਰਾ ਭਰਿਆ ਪਿਆ ਹੈਗੀ। ਮੈਂ ਕਿਹਾ ਮੈਨੂੰ ਹੁਣ ਨਹੀਂ, ਸਾਨੂੰ ਰੰਗ ਦਾ ਨਹੀਂ ਪਤਾ ਲੱਗਦਾ ਯਾਰ। ਮੂੰਗੀਆ ਕਲਰ ਆਹ ਵਾਲਾ ਸੀ, ਹੁਣ ਟਾਈ ਵੀ ਹੈਗੀ, ਚੱਲ ਕੰਮ ਬਣ ਗਿਆ।
ਮੂੰਗੀਆ ਕਲਰ ਮੈਂ ਪਤਾ ਨਹੀਂ। ਹੈਗਾ ਜੇ ਲੈਂਟਰ ਕਿ ਨਹੀਂ?
ਹੈਂ?
ਲੈਂਟਰ।
ਲੈਂਟਰ ਪੈਣਾ ਕੱਲ੍ਹ।
ਅੱਛਾ।
ਕੱਲ੍ਹ ਪਊਗਾ ਲੈਂਟਰ।
ਜਾਲ ਵੱਜ ਗਿਆ?
ਜਾਲ ਵੱਜਣ ਡਿਆ ਅੱਜ।
ਅੱਛਾ। ਤਾਂ ਟੇਢੇ ਮੇਢੇ ਵੱਲ ਜਿਹੇ ਵੱਜ ਜਾਂਦੇ ਮੇਰੇ ਕੋਲ। ਇੱਕ ਏਦਾਂ ਵੇਖ ਕੇ ਪਤਾ ਲੱਗ ਜਾਂਦਾ।
ਪੂਣੀ ਨਹੀਂ ਤੇਰੇ ਕੋਲ ਸਹੀ ਹੁੰਦੀ ਨਾ, ਮੈਂ ਪੂਣੀ ਤੈਨੂੰ ਜਾਚ ਸਿਖਾਊਂਗਾ ਵੀ ਚੰਗਾ। ਜਦੋਂ ਬੰਦੇ ਨੂੰ ਪੂਣੀ ਦੀ ਜਾਚ ਨਹੀਂ ਨਾ ਆਉਂਦੀ ਵੀ, ਤੇ ਜੋ ਮਰਜ਼ੀ ਤੂੰ ਕਰ ਲਾ ਵੀ, ਤੇਰੀ ਪੱਗ ਸਹੀ ਵੱਜਣੀ ਨਹੀਂ, ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲਾ ਭਾਵੇਂ। ਜਦੋਂ ਤੇਰੀ ਪੂਣੀ ਸਹੀ ਹੋ ਗਈ ਨਾ, ਤੇ ਪੱਗ ਆਟੋਮੈਟਿਕਲੀ ਸਹੀ ਵੱਜਣ ਲੱਗ ਪੈਣੀ, ਠੀਕ ਹੈ?
ਨਹੀਂ, ਉਹ ਚ ਹੋ ਜਾਂਦੀ ਨੁੱਕਰ ਜਿਹੀ, ਕੋਈ ਸੈੱਟ ਪੈਂਦੀ।
ਨਹੀਂ, ਉਹ ਤਾਂ ਹੀ ਨਹੀਂ ਸੈੱਟ ਪੈਂਦੀ, ਪੂਣੀ ਨਹੀਂ ਸਹੀ ਹੁੰਦੀ। ਜਦੋਂ ਪੂਣੀ ਸਹੀ ਹੋ ਗਈ ਨਾ, ਉਹਨਾਂ ਨੂੰ ਹੋਊਗਾ।
ਜਿੱਦਾਂ ਨਹੀਂ ਕਰਦੇ ਗਾੜੀ ਨੁੱਕਰ।
ਇੱਥੇ ਫੜ, ਇਹਨੂੰ ਫੜ, ਇਹਨੂੰ ਫੜ।
ਉਹ
ਭਾਈ ਕਹਿੰਦੇ ਇੱਥੋਂ ਮਿਲ ਜੂਗੀਆਂ?
ਹਾਂ, ਮਿਲ ਜਾਣਗੀਆਂ।
ਉਹ ਹੈ ਤੇ ਪਰ ਵੱਡੀਆਂ ਹੀ ਮੇਰੇ।
ਉਹੀ ਮੈਂ ਕਿਹਾ ਸਾਈਜ਼ ਵੱਖਰੇ ਵੱਖਰੇ ਹੁੰਦੇ ਆ ਨਾ,
ਨਹੀਂ, ਨਹੀਂ, ਲੱਗ ਜਾਣੀਆਂ। ਆਹ ਚੀਜ਼ ਹੈਗੀ ਆ, ਵੇਖ ਲਾ।
ਭਾਜੀ ਨੇ ਲਾਉਣੀ ਆ, ਭਾਜੀ ਨੂੰ ਪਤਾ।
ਮੇਰੇ ਲੱਗ।
ਭਾਜੀ ਨੂੰ ਜਾਚ ਹੈ ਕਿ ਸਾਰੀ।
ਇਹ ਕਹਿੰਦੇ ਮੈਂ ਉਦਣ ਕਿੱਦਣ ਲਵਾਉਣੀ ਆ ਸੀ, ਉਦਣ ਹੋਰ ਵੀ ਕੋਈ ਫੰਕਸ਼ਨ ਸੀ, ਪਤਾ ਨਹੀਂ, ਆਹ ਸੱਚ ਉੱਥੇ ਵਿਆਹ ਚੱਲੇ ਸੀ। ਉਦਣ ਮੈਂ ਕਹਿਣ ਨਹੀਂ ਸੀ ਤੇ ਕਹਿੰਦੇ ਕਿੱਥੋਂ ਲਵਾਉਣੀ ਆ? ਮੈਂ ਕਿਹਾ ਜਾਚ ਤੇ ਹੈਗੀ ਭਾਜੀ ਨੂੰ, ਪਰ ਮੈਂ ਕਿਹਾ ਹੁਣ ਟਾਈਮ ਨਹੀਂ ਹੈਗਾ। ਉਦਣ ਦੇ ਬਾਅਦ ਚੰਗਾ ਹੋਇਆ ਮੈਂ ਐਵੇਂ ਹੀ।
ਕਿਰਨ ਦੀਦੀ ਦੇ ਲਾਈਆਂ, ਮੇਰੇ ਕੋਲ ਲੱਗੀਆਂ ਹੀ ਨਹੀਂ।
ਵਿਆਹ ਤੇ ਗਏ ਐਵੇਂ ਬਸ। ਭਾਜੀ ਹੁਣ ਹਫ਼ਤੇ ਤੱਕ ਥੋੜੇ ਦਿਨ ਜਦੋਂ ਧੁੱਪਾਂ ਨਾ ਹੋ ਗਏ ਨਾ ਵੀ ਖੁੱਲ੍ਹਾ, ਵੱਡੇ, ਤੇ ਫਿਰ ਇਹ ਰੋਜ਼ ਆਇਆ ਕਰਨਗੇ, ਪੱਗ ਮਾੜੀ ਦੱਸ ਦਿਓ ਇਹਨਾਂ ਨੂੰ।
ਮੈਂ ਕਹਿੰਦਾ ਵਧੀਆ ਦੱਸਾਂਗੇ ਪੱਗ ਦੀ ਮਾੜੀ ਜਿਹੀ ਤੇ ਦੱਸਣੀ। ਆ ਗਿਆ ਨਾ ਲੜ ਪੂਰਾ।
ਪਤਾ ਕਿ ਮੈਂ ਕਹਿ
ਆਪਣੀ ਪੱਗ ਦਾ ਵੇਖ ਲਓ ਪਤਾ
ਇਹ ਰੋਜ਼ ਕਹਿੰਦੇ ਆ।
ਨਹੀਂ, ਅੱਗੇ ਮੈਂ ਇਹਨੂੰ ਕਹਿੰਦਾ ਰਿਹਾ, ਬੰਨ੍ਹਦਾ ਰਿਹਾ, ਕਹਿੰਦੀ ਉਹ ਯਾਰਾ ਤੇਰੇ ਕੋਲ ਵੱਜਦੀ ਨਹੀਂ ਚੱਜ ਨਾਲ, ਤੇ ਉਹ ਭਾ ਕਹਿੰਦਾ ਵੀ ਪੱਗ ਦੀ ਲੜ ਨਹੀਂ ਸੈੱਟ ਹੁੰਦੀ ਤੇਰੇ ਕੋਲ ਪਹਿਲਾਂ।
ਨਹੀਂ, ਪੂਣੀ ਨਹੀਂ ਸਹੀ ਵੱਜਦੀ। ਜਦੋਂ ਬੰਦਾ ਪੂਣੀ ਸਹੀ ਕਰਨ ਲੱਗ ਪਊਗਾ ਨਾ, ਪੱਗ ਆਪਣੇ ਆਪ ਸਹੀ ਜਾਵੇ। ਪੂਣੀ ਦੀ ਗੱਲ ਹੁੰਦੀ, ਲੋਕਾਂ ਨੂੰ, ਕਈਆਂ ਨੂੰ ਇਹ ਵਹਿਮ ਹੋ ਜਾਂਦਾ ਵੀ ਮੈਂ ਪੂਣੀ ਸਹੀ ਕਰ ਲੈਂਦਾ, ਮੇਰੇ ਕੋਲ ਪੱਗ ਨਹੀਂ ਵੱਜਦੀ। ਪੂਣੀ ਨਹੀਂ ਸਹੀ ਹੁੰਦੀ। ਜਦੋਂ ਪੂਣੀ ਗਲਤ ਹੋ ਜਾਂਦੀ ਹੈ ਨਾ, ਤੇ ਜੋ ਮਰਜ਼ੀ ਕਰ ਲਓ, ਪੱਗ ਵੱਜਣੀ ਨਹੀਂ।
ਮੈਂ ਕਦੇ
ਹੁਣ ਮੈਂ ਵੀ ਪੱਗ ਬੰਨ੍ਹਦਾ, ਮਤਲਬ ਮੈਂ ਰਾਜੂ ਦੇ ਪੱਗ ਬੰਨੂੰਗਾ ਨਾ।
ਮੋਬਾਈਲ 'ਚ ਬੰਨ੍ਹਦੇ ਵੇਖੀ ਮੈਂ।
ਪੂਣੀ ਗਲਤ ਹੋ ਗਈ ਨਾ ਤੇ ਜੋ ਮਰਜ਼ੀ ਕਰ ਲੈ।
ਮੋਬਾਈਲ 'ਚ ਵੇਖ ਕੇ ਉਦਾਂ ਮੈਂ ਪੱਗ ਦੀ ਉਹ ਹੈ ਨਹੀਂ ਬਾੜੀ ਜਿਹੀ, ਬਾੜੀ ਨਾਲ ਬੰਨ੍ਹ ਕੇ ਤੇ ਫੇਰ ਇਕੱਲੇ ਕਰਦਾ ਰਿਹਾ ਉਹਦੇ ਨਾਲ ਬੰਨ੍ਹ ਕੇ ਆਪੇ।
ਅੱਛਾ, ਨਹੀਂ ਨਹੀਂ, ਤੈਨੂੰ ਮੈਂ ਪੂਣੀ ਦੀ ਜਾਚ ਦੱਸਾਂਗਾ, ਠੀਕ ਆ? ਪਹਿਲਾਂ ਵੇਖੀਂ ਸਹੀ। ਫਿਰ ਤੂੰ ਆਪਣੇ ਆਪ ਵੇਖੀਂ ਪੱਗ ਬੰਨ੍ਹਣਾ ਵੀ ਤੈਨੂੰ ਜਾਚ ਆ ਜਾਣੀ।
ਸ਼ਾਮ ਨੂੰ ਆ ਜਾਇਆ ਕਰਨਗੇ ਤੇ ਪੱਗ ਦੱਸ ਦਿਓ। ਪਤਾ ਆਹੋ, ਇਦਾਂ ਫਿਰ ਔਖਾ ਹੁੰਦਾ ਕਿਸੇ ਵੇਲੇ ਜਾਣਾ।
ਫਿਰ ਦਿਨ ਥੋੜ੍ਹੇ ਵੱਡੇ ਹੋਏ ਨੇ ਨਾ।
ਪਿੰਨਾਂ ਫੜੀ।
6 ਵਜੇ ਛੁੱਟੀ ਹੁੰਦੀ ਤੇ ਆਉਂਦੇ ਨੂੰ 6:30 ਹੋ ਜਾਂਦੇ।
ਵੇਖੀਂ ਭਲਾ, ਇੱਥੇ ਵੇਖ ਭਲਾ ਡੱਬੀ।
ਕਈ ਵਾਰੀ 6:45।
ਇੱਥੇ ਵੇਖੀਂ ਭਲਾ ਡੱਬੀ ਕਿੱਥੇ ਹੈ। ਲੈ ਹੁਣ ਆਹ ਲੜ ਜਿਹੜਾ ਤਾਂਹ ਕਰਾਂਗੇ ਹੌਲੀ ਜਿਹੀ ਦੇ ਨਾਲ, ਅਜੇ ਸੈਟਿੰਗ ਕਰਨੀ ਹੈ ਕੱਲੀ, ਅਜੇ ਮੋਰਨੀ ਲਾਈ ਹੈ। ਇੱਥੇ ਪਿਆ।
ਫਸਟ ਕਲਾਸ, ਬਹੁਤ ਘੈਂਟ। ਲੈ ਵੀ ਰਾਜੂ ਸਾਡਾ ਫੱਬਣ ਲੱਗ ਪਿਆ ਕਿ ਨਹੀਂ, ਵੇਖ ਲਓ।
ਲਿਆਂਦੀ ਹਾਂ ਤੂੰ।
ਲੋਹੜੀ ਤੇ ਕਦੋਂ ਮੇਰਾ ਵਿਆਹ ਵਾਲੇ ਕੱਪੜਿਆਂ 'ਚ ਸੀ।
ਹਾਂਜੀ।
ਜਦੋਂ ਮੰਮੀ ਤੇਰੀ ਨੇ ਲੈ ਕੇ ਦਿੱਤੇ ਤੁਹਾਨੂੰ।
ਅੱਛਾ, ਉਹ ਅਸੀਂ ਲਿਆਂਦਾ ਹੀ ਨਹੀਂ, ਪੈਂਟ ਲੈ ਆਏ, ਜੀਨ ਟੌਪ।
ਤੂੰ ਵੀ ਨਹੀਂ ਲਿਆਂਦਾ ਤੂੰ?
ਜੀਨ ਲੈ ਕੇ ਆਈ।
ਲੈ ਵੀ ਰਾਜੂ ਹੁਣੀ ਚੱਲੇ ਨੇ ਵਿਆਹ ਵੇਖਣ।
ਇਹਨਾਂ ਨੂੰ ਵੀ ਕਹਿਣਾ ਚੰਗਾ।
ਓਕੇ ਜੀ ਸਾਹਿਬ ਜੀ।
ਚੰਗਾ ਭਾਜੀ।
ਚੰਗਾ ਬਾਬੂ ਜੀ, ਸਤਿ ਸ਼੍ਰੀ ਅਕਾਲ।
ਚੰਗਾ ਆਂਟੀ ਜੀ। ਨਹੀਂ, ਮੈਂ ਫੇਰ ਕੋਟੀ ਲਾਉਣੀ ਜਾ ਕੇ ਤੇ। ਬਾਏ ਜੀ, ਜੋ ਨਹੀਂ ਮੇਰੀ।
ਆ ਇਹ ਗੱਲ ਹੈ ਕਿ ਧੁੱਪ ਲੱਗ ਗਈ ਤੇ ਮੁੜ ਕੇ ਫਿਰ।
ਹਾਂਜੀ।
ਲੈ ਵੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਕਿਰਨ ਦੀਦੀ ਹੁਣਾਂ ਦੇ ਨਾ ਉੱਥੇ ਸ਼ਟਰਿੰਗ ਵਗੈਰਾ ਹੋ ਗਈ ਪਲਾਟ ਦੇ ਵਿੱਚ, ਤੇ ਕੀ ਉਹਨੂੰ ਕਹਿੰਦੇ ਜਾਲ ਵੱਜਣ ਡਿਆ ਆ। ਤੇ ਕਿਰਨ ਦੀਦੀ ਹੁਣੀ ਉੱਥੇ ਆਏ ਨੇ ਤੇ ਡੈਡੀ ਹੁਣੀ ਕਹਿੰਦੇ ਨਾਲੇ ਦੁੱਧ ਲਈ ਆਇਓ ਜੀ, ਇੱਥੇ ਚਾਹ ਬਣਾ ਲਾਂਗੇ। ਪਹਿਲਾਂ ਤਾਂ ਸੰਦੀਪ ਕਹਿੰਦੀ ਸੀ ਮੈਂ ਨਹੀਂ ਜਾਣਾ ਵੀ, ਤੇ ਹੁਣ ਸੰਦੀਪ ਕਹਿੰਦੀ ਮੈਂ ਵੀ ਚੱਲ ਜਾਂਦੀ ਹਾਂ। ਤੇ ਗੁੱਡੀਆਂ ਨੂੰ ਹੁਣ ਰੈਡੀ ਲੱਗੇ ਨੇ ਕਰਨ, ਇਹਨੂੰ ਤਿਆਰ ਲੱਗੇ ਕਰਨ, ਨਾਲ ਹੀ ਲੈ ਜਾਣਾ ਇਹਨੂੰ ਵੀ। ਵੇਖੋ ਕਿੱਦਾਂ ਖਲਾਰਾ ਪਾਇਆ ਇਹਨੇ ਹਰਗੁਣ ਸਾਡੀ ਨੇ। ਇਹ ਪਰਨਾ ਬੜਾ ਨਿੱਕਾ ਜਿਹਾ, ਫਿਰ ਮੈਂ ਕਿਹਾ ਚੱਲ ਹੁਣ ਬੰਨ੍ਹਣਾ ਤੇ ਹੈ ਹੀ ਹੈ ਵੀ, ਮੈਂ ਕਿਹਾ ਇਹਨੂੰ ਖਰਾਬ ਥੋੜ੍ਹੀ ਕਰਨਾ ਹੈ, ਤੇ ਇਹ ਵੀ ਹੰਢ ਜੂਗਾ। ਇਹ ਦੀਦੀ ਜੀ ਤਿਆਰ ਹੋਵੋ। ਲੈ ਲੈ ਲੈ, ਦੀਦੀ ਜੀ ਨੂੰ ਪਤਾ ਨਹੀਂ ਕੀ ਹੋਇਆ ਈ। ਇਹ ਚ ਕੀ ਆ? ਦੀਦੀ ਜੀ ਜਾਓ ਤਿਆਰ ਹੋਵੋ ਪਹਿਲਾਂ, ਜਾਓ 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 ਦੀਦੀ ਜੀ ਤਿਆਰ ਹੋ ਜਾਓ। ਦੀਦੀ ਨੂੰ ਕਰ ਦੋ ਤਿਆਰ। ਲੈ ਉਹ ਤੇ ਆਪ ਖੁਬੀ ਹੈ। ਦੀਦੀ ਨੂੰ ਮੈਂ ਕਰ ਦੋ ਤਿਆਰ, ਵਲੌਗ ਆਪਣਾ ਵੇਖੀ ਜਾਂਦੀ ਲਾ ਕੇ ਨਾ। ਬਾਏ ਕਰ ਦੋ ਮੈਨੂੰ, ਬਾਏ ਬਾਏ।
ਪਾਪਾ ਨੂੰ ਬਾਏ ਬਾਏ ਕਰ ਦੋ।
ਵੇਖ।
ਹੁਣ ਆਪਾਂ ਜਾ ਰਹੇ ਹਾਂ ਪਲਾਟ ਦੇ ਵਿੱਚ ਤੇ ਕੱਲ ਦੀਦੀ ਹੁਣਾਂ ਦਾ ਪੈਣਾ ਲੈਂਟਰ ਤੇ ਅੱਜ ਹੋ ਰਹੀ ਹੈ ਸ਼ਟਰਿੰਗ।
ਸ਼ਟਰਿੰਗ ਹੋ ਗਈ ਆ, ਜਾਲ ਵੱਜਣ ਡਿਆ।
ਜਾਲ ਵੱਜਦਾ ਪਿਆ ਅੱਜ।
ਬਾਕੀ ਪਤਾ ਨਹੀਂ ਹੁਣ ਸੁਣੀਆਂ ਸੁਣਾਈਆਂ ਕਿ ਜਾਲ ਵੱਜਣ ਡਿਆ ਕਿ ਨਹੀਂ, ਹੁਣ
ਜਾ ਕੇ ਦੇਖਦੇ।
ਆਹੋ, ਉੱਥੇ ਆਈ ਹੈ ਕਿਰਨ।
ਹੁਣ ਜਾਂਦੇ ਪਏ ਆਪਾਂ।
ਲੈ ਵੀ ਵੱਜਣ ਡਿਆ ਜਾਲ, ਹੈਂ, ਸਰੀਆ ਸੁਰੀਆ ਸੁੱਖ ਨਾਲ ਆਇਆ ਵਾ, ਉਹ ਲੱਗੇ ਬੰਦੇ। ਹਰਗੁਣ ਤਾਂ ਸੌਂ ਗਈ ਆ ਹੁਣ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਲੈ ਵੀ ਆਹ ਤੇ ਬਣ ਗਿਆ ਮਾਹੌਲ ਬਹੁਤ ਵਧੀਆ। ਲੈ ਵੀ ਚਲੋ ਮਹਾਰਾਜ ਕਰੇ ਕਿਰਪਾ ਸੱਚੇ ਪਾਤਸ਼ਾਹ, ਸੋਹਣਾ ਪੈ ਜੇ ਇਹਨਾਂ ਦਾ ਲੈਂਟਰ ਭਾਈ। ਆ ਗਏ ਆ ਇੱਥੇ, ਦੀਦੀ ਹੁਣੀ ਵੀ ਗੱਡੀ 'ਚ ਬੈਠੇ ਪਹਿਲਾਂ ਉੱਧਰ, ਤੇ ਵੀ ਆ ਕੇ ਮੰਜਾ ਕੱਢ ਲਿਆ ਬਾਹਰ। ਇੱਥੇ ਮੰਜਾ ਲਿਆਂਦਾ ਸੀ ਪਹਿਲਾਂ ਹੀ ਆਪਾਂ। ਲੈ ਵੀ ਠੇਕੇਦਾਰ, ਠੇਕੇਦਾਰ ਸਾਹਿਬ ਜੀ, ਕੀ ਹਾਲ ਜੇ ਭਾਈ? ਸਤਿ ਸ਼੍ਰੀ ਅਕਾਲ। ਮੁਬਾਰਕਾਂ ਫਿਰ ਬਹੁਤ ਬਹੁਤ ਤੁਹਾਨੂੰ।
ਉੱਥੇ ਮੁਬਾਰਕ, ਬੰਦਾ ਹੀ ਮੁੱਕਰ ਗਿਆ ਲੈਂਟਰ ਵਾਲਾ।
ਕਿਉਂ? ਲੈ ਕਹਿੰਦੇ ਬੰਦਾ ਮੁੱਕਰ ਗਿਆ ਜੀ। ਫੇਰ ਹੁਣ ਕੰਮ ਖਰਾਬ ਹੋ ਗਿਆ ਤਾਂ ਵੀ। ਆ ਗਈ ਜਾਗ ਇਹਨੂੰ ਹੁਣ। ਓਏ ਦਾਦਾ, ਦਾਦਾ, ਓਏ, ਓਏ ਤਾਂ ਦਾਦਾ। ਲੈ ਭਾਜੀ ਹੁਣਾਂ ਦੇ ਜਿਹੜੇ ਉਹਦੇ ਕੱਲ ਪੈਣਾ ਹੈ ਲੈਂਟਰ ਤੇ ਬਹੁਤ ਬਹੁਤ ਮੁਬਾਰਕਾਂ ਭਾਜੀ ਹੁਣਾਂ ਦੇ। ਪਕੌੜਿਆਂ ਦੀ ਗੱਲਬਾਤ ਕਰਨ ਆਏ ਆ ਤੇ ਇਕੱਠੇ ਪਕੌੜੇ ਅਸੀਂ ਕਰਾ ਲੈਣ ਲੱਗੇ ਆਂ 26-27 ਕਿਲੋ।
ਨਹੀਂ ਨਹੀਂ, ਹੱਸਣ ਡੇ ਐਵੇਂ। ਬੰਦੇ 26 ਹੋਣੇ, 25-26 ਬੰਦੇ ਹੋਣੇ ਆ, ਪਕੌੜੇ ਥੋੜੇ ਲੱਗਣੇ ਆ। ਪਕੌੜੇ ਲੱਗਣਗੇ ਵੱਧ ਤੋਂ ਵੱਧ ਪੰਜ ਸੱਤ।
ਸਾਰੇ ਜਾਣਗੇ, ਬੰਦਿਆਂ ਦਾ ਹੋ ਜੂ।
ਉਹ ਹੁਣ ਤੇ ਸੌਖਾ ਕਿ ਹੁਣ ਤੇ ਬਸ ਲੰਮੇ ਪੈ ਪੈ ਖਾਣ ਤਾਂ।
ਲੈ।
ਕਿਉਂਕਿ ਜਦੋਂ ਇਹੋ ਚੀਜ਼ ਹੁੰਦੀ ਭਾਈ, ਗਰਮ ਗਰਮ ਜ਼ਿਆਦਾ ਖਾਧੀ ਹੁੰਦੀ।
ਹਾਂ, ਬਿਲਕੁਲ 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 ਸਹੀ ਗੱਲ ਜੀ। ਲੈ ਵੀ ਵੀਰ ਹੁਣ ਆਰਡਰ ਦੇ ਦਿੱਤਾ ਆ।
ਉਹ ਪਤਾ ਕੀ ਉਹ ਹੁੰਦਾ ਜੇ ਕੋਈ ਪਰੌਣੇ ਪਰੌਣੇ ਆਏ ਤਾਂ ਉਹ ਘੱਟ ਖਾਂਦੇ।
30-35 ਬੰਦੇ ਭੁਗਤ ਜਾਣ।
ਮੈਂ ਕਿਹਾ ਟੌਰ ਨਾਲ ਯਾਰ।
ਟੌਰ ਬਣ ਜਾਣੀ ਭਾਈ ਤੁਹਾਡੀ, ਤੁਹਾਡਾ ਨਾਂ ਰੱਖ ਦਾਂਗੇ ਗੋਪੀ ਪਕੌੜਿਆਂ ਵਾਲਾ। ਕਿ ਨਹੀਂ ਭਾਜੀ? ਲੈਂਟਰ ਵਾਸਤੇ ਆਹ ਬੜੀਆਂ ਜ਼ਰੂਰੀ ਸੀਗੀਆਂ, ਇਹ ਨਹੀਂ ਲੱਭਣ ਡੀਆਂ, ਮਸਾਂ ਮਿਲੀਆਂ। ਮਿਲ ਗਈਆਂ ਕਿ ਨਹੀਂ? ਮੈਂ ਕਿਹਾ ਪੰਜੇ ਲੈ ਚੱਲਦੇ ਹੁਣ।
ਕਿੰਨੇ ਪੈਸੇ ਇਹਨਾਂ ਦੇ?
ਲੈ ਵੀ ਲੈਣ ਦੇ ਥੋੜੇ ਜਿਹੇ ਪਕੌੜੇ ਆਪਾਂ, ਇੱਕ ਇੱਕ ਬ੍ਰੈਡ ਹੁਣ ਜਿਹੜਾ ਨਹੀਂ ਆ ਖਵਾ ਦੇਣਾ ਸਾਰਿਆਂ ਨੂੰ। ਸਾਰਿਆਂ ਨੂੰ ਆ ਜਾਣਗੇ ਭਾਜੀ। ਇਹਨੇ ਕੀ ਅੱਤ ਚੁੱਕੀ ਕੁੜੀ ਨੇ? ਚਾ ਚਾ, ਨਹੀਂ ਚਾ। ਅੱਛਾ, ਅੱਛਾ, ਅੱਛਾ। ਕਿੱਥੇ ਜਾਣਾ ਈ? ਡਿੱਗਣਾ ਈ? ਦਾਦਾ ਮਿਲਿਆ ਕਿ ਨਹੀਂ ਅਜੇ ਤੱਕ? ਚਾਹ ਵੰਡੀ ਹੁਣ। ਆ ਬੱਸ ਸਟੈਂਡ ਘੁੰਮ ਕੇ ਆਏ, ਪੇਟੀਆਂ ਹੀ ਲੈ ਕੇ ਆਏ ਹੁਣੇ ਯਾਰ ਸੇਬਾਂ ਵਾਲੀਆਂ। ਓਏ ਲੈ ਕੇ ਆਏ ਹੋਰ ਕਿੰਨਾ ਸਮਾਨ। ਲੈ ਵੀ ਜਾਲ ਵੱਜ ਗਿਆ ਹੈ, ਸਾਰੇ ਕੰਮ ਹੋਈ ਜਾਂਦੇ। ਇੱਧਰ ਰਹਿ ਗਿਆ ਥੋੜਾ, ਬਾਈ ਹੁਣ ਬੰਨ੍ਹੀ ਜਾਂਦੇ ਜਾਲ ਸਾਰੇ। ਓਕੇ ਹੋ ਗਿਆ ਕੰਮ, ਫਸਟ ਕਲਾਸ। ਆਪਾਂ ਤੇ ਚੱਲੇ ਹੁਣ, ਇਹਨਾਂ ਦਾ ਜੀਅ ਨੀ ਲੱਗਣ ਡਿਆ ਹੁਣ, ਇਹ ਵੀ ਕਹਿੰਦੀ ਚੱਲੀਏ ਬਾਹਰ ਆਪਾਂ। ਆਹੋ, ਲੈ ਜਾ ਇਹਨੂੰ। ਚੱਲ ਆ ਜਾ, ਚੱਲ ਹੋ ਗਾ ਚੱਲ। ਪਹਿਲਾਂ ਕਹਿੰਦੀ ਐ ਮੈਂ ਨਹੀਂ ਜਾਣਾ ਤੇ ਹੁਣ ਤੁਰ ਪਈ ਆ ਬੇਬੇ। ਭੈਣ ਮੇਰੀ। ਉਦਾਂ ਇਹਨਾਂ ਨੇ ਵੀ ਇਹਨਾਂ ਨੂੰ ਜੀਜਾ ਜੀ ਨੂੰ 8 ਵਜੇ ਨੇ, ਫਿਰ ਇੱਥੇ ਕਿੱਥੇ ਬੈਠੀ ਰਹੂਗੀ। ਮੈਂ ਕਿਹਾ ਵੀ ਆਇਆ ਨਾਲ ਚੱਲ ਪਵੇ। ਹਾਂਜੀ, ਹਾਂ, ਹਾਂ, ਹਾਂ। ਬਈ ਹੁਣ ਚੱਲੀਏ ਘਰ ਨੂੰ। ਮੇਰੇ ਕੋਲ ਆਉਣਾ। ਚੌਲ ਖਾਣੇ ਆ ਤੇ ਭਈ ਮਟਰ ਤੇ ਕੱਢਣੇ ਪੈਣਗੇ ਰਲ ਮਿਲ ਕੇ, ਠੀਕ ਨੀ ਗੱਲ?
ਟੋਪੀ ਪਿੰਕ ਲਾਹੁਣੀ ਨਹੀਂ ਹੁਣ। ਸਾਰਿਆਂ ਨੇ ਕਹਿਣਾ ਹੁਣ ਪਿੰਕ ਟੋਪੀ ਨਹੀਂ ਲਾਹੁਣੀ।
ਸਹੀ ਗੱਲ, ਸਹੀ ਗੱਲ। ਅੱਜ ਫੇਰ ਠੰਡ ਵੱਧ ਗਈ ਹੈ ਨਾ। ਅਹੀ ਠੰਡ ਇਦਾਂ ਦੀ ਆ, ਧੁੱਪ ਲੱਗੂਗੀ ਨਾ, ਧੁੱਪ ਲੱਗੂਗੀ, ਠੰਡ ਸ਼ਾਮਾਂ ਨੂੰ ਹੋ ਜਾਂਦੀ ਮੁੜ ਕੇ। ਹੁਣ ਕੱਲ ਵੇਖੀਂ ਫੇਰ, ਹਾਂ, ਅੱਜ ਇੰਨੀ ਜ਼ਿਆਦਾ ਵਿੱਚ ਵਿੱਚ ਧੁੱਪ ਲੱਗ ਰਹੀ, ਵਿੱਚ ਵਿੱਚ ਬੱਦਲ ਹੀ ਰਿਹਾ, ਇਹ ਗੱਲ ਸਹੀ ਹੈ। ਹੁਣ ਇਹ ਵੀ ਨਾਲੇ ਸਵੇਰੇ ਧੁੰਦ ਪੈ ਗਈ ਸੀ ਨਾ।
ਕੱਲ ਸਗੋਂ
ਕੱਲ ਧੁੱਪ ਬੜੀ ਕੜਾਕੀ ਲੱਗੀ ਨਾ।
ਗਰਮੀ ਲੱਗਣ ਲੱਗ ਗਈ।
ਹੁਣ ਮੈਂ ਕਹਿਣਾ ਵੀ ਦੋ ਤਿੰਨ ਦਿਨ ਮੀਂਹ ਨਾ ਜੇ ਆਵੇ, ਚਲੋ ਤੁਹਾਡਾ ਵੀ ਪੈ ਜੇ ਲੈਂਟਰ ਹਨਾ, ਥੋੜਾ
ਲੱਗੇ ਮੀਂਹ ਧੁੱਪ ਕੱਲ ਹਨਾ, ਕੱਲ ਪਕੌੜੇ ਖਾਣੇ।
ਉਹਨਾਂ ਦੇ ਬਲਾ ਵਿਚਾਰਿਆਂ ਦੇ ਵੱਜ ਜਾਣੀ ਜੇ ਜ਼ਿਆਦਾ ਧੁੱਪ ਲੱਗੀ ਨਾ ਕੜਾਕੀ, ਗਰਮੀ ਬਹੁਤ ਲੱਗਣੀ ਉਹਨਾਂ ਨੂੰ। ਨਾਲੇ ਭਾਈ ਤੁਹਾਨੂੰ ਮੁਬਾਰਕਾਂ ਆ ਬਈ ਲੈਂਟਰ ਦੀਆਂ।
ਮੁਬਾਰਕਾਂ।
ਹਾਂ, ਅਸਲ 'ਚ ਉਦਾਂ ਕੱਲ ਮੁਬਾਰਕਾਂ, ਜਿੰਨਾ ਚਿਰ ਸਾਡਾ ਮੂੰਹ ਮਿੱਠਾ ਨਾ ਕਰਾਓਗੇ, ਸਾਡੇ ਵਾਸਤੇ ਕਾਹਦੀਆਂ ਮੁਬਾਰਕਾਂ? ਠੀਕ ਨੀ ਗੱਲ? ਮੂੰਹ ਮਿੱਠਾ ਕਰਾਇਓ। ਕਹਿੰਦੇ ਕੱਲੇ ਪਕੌੜਿਆਂ ਨਾਲ ਸਾਰਨਾ, ਵੇਖ ਲੈ ਕਿੱਡੇ ਚਲਾਕ ਈ।
ਨਹੀਂ, ਰਸਗੁੱਲੇ ਵੀ ਮੰਗਵਾਏ।
ਨਹੀਂ, ਸਹੀ ਗੱਲ, ਮੁਕਾਉਣੇ ਆ।
ਮੋਤੀ ਚੂਰ ਦੇ ਲੱਡੂ।
ਨਹੀਂ, ਨਹੀਂ, ਨਹੀਂ ਯਾਰ, ਉਹ ਜਿਹੜੀ ਸਾਡੇ ਮਨ ਨੂੰ ਚੀਜ਼ ਚੰਗੀ ਲੱਗਦੀ ਹੋਊਗੀ, ਵਧਾਈ ਤੇ ਹਾਂ ਅਸੀਂ ਲੈਣੀ ਤੁਹਾਡੇ ਕੋਲ।
ਫਿਰ ਵੱਖੋ ਵੱਖਰੀ ਚੋਇਸ ਕਿਹਦੀ ਆ ਤੇ ਡੈਡੀ ਨੇ ਇੱਕ ਪਸੰਦ।
ਅਸੀਂ ਵੱਖਰੀ ਨਹੀਂ, ਵੱਖਰੀ ਵੀ ਪਾਰਟੀ ਕਰਨੀ ਆ ਕਿ।
ਆਹੋ, ਕੱਲੇ ਮੁੜ ਕੇ ਜਾਵਾਂਗੇ ਕਿ ਹੋਰ ਕੀ ਹੈ, ਵੱਖਰੀ ਕਰਾਂਗੇ ਪਾਰਟੀ।
ਮੈਨੂੰ ਮੋਤੀ ਚੂਰ ਦੇ ਲੱਡੂ ਬੜੇ ਪਸੰਦ ਹਨਾ।
ਬੜੇ ਵਧੀਆ ਲੱਗਦੇ ਜੇ ਤਾਜ਼ੇ ਬਣੇ।
ਤਾਜ਼ੇ ਬਣੇ ਹੋਣ ਫੇਰ ਮਜ਼ਾ ਆ, ਆਕੜੇ ਹੋਣ ਉਹਨਾਂ ਦਾ ਕੀ ਫਾਇਦਾ।
ਬੜੇ ਸਵਾਦ ਲੱਗਦੇ।
ਮੰਜੇ ਤੇ ਨਾ ਰੱਖਦਾ, ਚੁੱਕਣਾ ਸਹੀ ਹੈ ਨਾ? ਹਨਾ, ਵਧੀਆ ਨਾ, ਫਸਟ ਕਲਾਸ। ਭਾਰੇ ਬੜੇ ਪਰ
ਭਲਾ ਮੈਨੂੰ ਵਿਖਾਈ ਭਲਾ।
ਪਾ ਕੇ
ਤੁਹਾਨੂੰ ਖੁੱਲਾ ਹੋਣਾ ਅੰਦਰੋਂ ਵੇਖਣ ਨੂੰ ਮਤਲਬ।
ਗੁੱਠਾ ਘੁੱਟਣ ਡੇ
ਆਹੋ, ਇੱਥੋਂ ਪਿੱਛੋਂ ਅੱਡੀ ਹੈ ਨਾ।
ਪੂਰੇ ਆਏ। ਚੱਲ ਮੈਂ ਦੌੜਦਾ ਹੁਣ ਜਾ ਇੱਕ ਦੀ ਜ਼ੋਰ ਚ।
ਮੈਨੂੰ ਤਾਂ ਪੈਰ ਚੁੱਕ ਕੇ ਵਿਖਾਓ ਹਾਂ।
ਨਹੀਂ ਨਹੀਂ, ਇਹਦੇ ਵੀ ਅੱਡੀ ਹਨਾ। ਆਹੋ, ਅੰਦਰੋਂ ਉੱਚੇ ਆ ਕਿ ਅੱਡੀ ਵਾਲੇ।
ਓਏ ਮੰਮੀ ਦਾ ਪੈਰ ਵੀ।
ਬਾਜੀ ਨੇ ਕਦੇ ਮਾਤਾ ਪਵਾ ਲਈ ਐਵੇਂ।
ਮੰਮੀ ਪੈਰ ਵਿਖਾਓ।
ਅੰਗੂਠਾ ਬੜਾ ਘੁੱਟਦਾ ਈ।
ਪੈਰ ਤਾਂ ਚੁੱਕ।
ਮੰਮੀ ਜੀ ਨਾਲ ਲੱਤਾਂ ਲੰਗੀ। ਉਦਾਂ ਇਹ ਆ ਵੀ ਸਾਡੇ ਗਜਰੇਲੇ ਦੀ ਰੈਸਪੀ ਚੰਗੀ ਚੱਲੀ। ਨਹੀਂ ਭਾਜੀ, ਭਾਜੀ ਹੁਣੀ ਵੀ ਆ ਗਏ ਨੇ। ਗਜਰੇਲੇ ਦੀ ਰੈਸਪੀ ਚੰਗੀ ਚੱਲੀ ਦਾ ਵੀ ਸਾਡੇ। ਉਦਾਂ ਸੰਦੀਪ ਬਣਾ ਰਹੀ ਆ ਚੌਲ ਲੂਣ ਵਾਲੇ। ਚੌਲ ਤਾਂ ਜੇ ਪਾਏ ਨਹੀਂ, ਮੈਂ ਪਾਤੇ। ਆਹੋ, ਮਟਰਾਂ ਵਾਲੇ ਆ, ਪਰ ਮੈਂ ਲੂਣ ਵਾਲੇ ਕਹਿੰਦਾ ਹੁੰਦਾ ਯਾਰ, ਲੂਣ ਵਾਲੇ ਆਹੋ ਚੌਲ ਧੋਲੇ ਆ ਹੁਣ। ਤੇ ਭਾਜੀ ਨੂੰ ਖਾਂਦੇ ਆਪਣਾ ਜਿਹੜਾ ਆ ਵਾ ਮਾਕੋ ਲਰਮਾਈ ਕੇ ਚੱਲ ਗਏ ਆ ਵੀ। ਉਦੋਂ ਤੇ ਚੱਲੇ ਨਹੀਂ, ਪਰ ਹੁਣ ਚੱਲ ਗਏ ਵਧੀਆ ਫਸਟ ਕਲਾਸ। ਦਿਖਾ ਦਈਏ ਮੈਂ ਕਿਹਾ ਉਹਨਾਂ ਨੂੰ ਵੀ ਆਏ ਨੇ। ਹੁਣ ਸ਼ਾਰਟ ਮੂਵੀਆਂ ਕਰਨ ਨੂੰ ਤਿਆਰ ਹੋ ਜਾਓ, ਠੀਕ ਆ? ਆ ਲਓ। ਲੈ ਵੀ ਮਿੱਤਰੋ, ਚੌਲ ਆ ਗਏ ਨੇ ਤੇ ਇਹ ਕੁੜੀ ਹੱਥ ਨਾ ਮਾਰੇ।
ਲਓ ਲਓ, ਤੂੰ ਆਹ ਕਿਹੜਾ ਲੈ।
ਆ ਲਓ, ਚਮਚੇ ਚਮਚਾ ਖੜਕਾਓ ਬੱਚੇ, ਤੁਹਾਡੇ ਚਮਚੇ ਚਮਚੇ ਖੜਕਾਉਣ ਦੀ ਉਮਰ ਆ ਜੀ। ਆ ਲਓ।
ਇਹਦੇ ਲਈ ਵੇਖ ਬੜੀ ਖੁਸ਼ ਹੁੰਦੀ ਆ।
ਵਿੱਕੀ ਹੁਣੀ ਆਏ ਸੀ ਤੇ ਉਹ ਵੀ ਹੋ ਕੇ ਚਲੇ ਗਏ ਨੇ। ਉਹ ਤਾਂ ਆ ਜਾਂਦੇ ਕਿ ਹੌਲੀ ਮੂਵੀ ਮਾਵੀ ਕੋਈ ਡਾਊਨਲੋਡ ਕਰਨੀ ਹੋਵੇ ਤੇ ਉਹ ਕਰ ਜਾਂਦੇ ਨੇ, ਨਾਲੇ ਕੋਈ ਦੇਖਣੀ ਹੋਵੇ ਹਾਲੀਵੁੱਡ ਕੋਈ ਤੇ ਜਾਂ ਜ਼ਿਆਦਾਤਰ ਤਾਂ ਪੰਜਾਬੀ, ਕਿਉਂਕਿ ਘਰੇ ਵਾਈਫਾਈ ਲੱਗਾ ਨਾ। ਤੇ ਕਿਰਨ ਦੇ ਨੇ ਰੋਟੀ ਖਾ ਕੇ ਚਲੇ ਗਏ ਉਹ ਵੀ। ਤੇ ਸਾਡੀ ਕੁੜੀ ਨੇ ਬਹੁਤ ਜ਼ਿਆਦਾ ਤੰਗ ਕੀਤਾ ਇਹ ਕੁੜੀ ਨੇ। ਦੇਖੋ ਹੁਣ, ਕਹਿੰਦੀ ਮੈਂ ਚੁੱਕ ਲਾ ਬਾਬਾ।
ਚੁੱਕਦੀ ਆ।
ਕਿੱਦਾਂ ਜਿੱਤ ਗਈ ਇੰਡੀਆ?
ਕਿੱਥੇ ਮਮਚਾ?
ਆ ਲੋ, ਆ ਲਓ, ਦਵਾਈ ਆਪਣੀ। ਹੁਣ ਸਾਡੀ ਹਰਗੁਣ ਜਿਹੜੀ ਖਲੋਣ ਲੱਗ ਪਈ ਆ ਵੀ ਪੁੱਤ ਮੇਰਾ ਇਹ ਡਿੱਗ ਪੈਂਦਾ। ਅਜੇ ਲਾਂਗ ਨਹੀਂ ਭਰਦੀ, ਮਾੜੀ ਮੋਟੀ ਖਲੋਂਦੀ ਆ ਵੀ, ਜਿੱਦਾਂ ਮਤਲਬ 5 ਸੈਕਿੰਡ 10 ਸੈਕਿੰਡ ਇਦਾਂ ਖਲੋ ਜਾਂਦੀ, ਇੰਨਾ ਕੁ ਚਿਰ, ਜ਼ਿਆਦਾ ਟਾਈਮ ਨਹੀਂ। ਇਹਦਾ ਦੁੱਧ ਵੀ ਗਰਮ ਕਰ ਦੇਣਾ ਇੱਕੋ ਵਾਰੀ ਹੈ, ਦੁੱਧ ਗਰਮ ਕਰ ਦੇਣਾ। ਦੋ ਧੁੱਪਾਂ ਲੱਗੀਆਂ ਤੇ ਹੈ ਡੈਡੀ ਠੰਡ ਉੱਡ ਗਈ ਓ। ਸਾਡੇ ਕੋਟ ਅਜੇ ਤੱਕ ਦਰਜੀ ਕੋਲੋਂ ਨਹੀਂ ਘਰ ਆਏ। ਚਲੋ ਕੋਈ ਨਹੀਂ, ਇਦਾਂ ਕਰਦੇ ਆ ਮੰਮੀ ਰੀਝ ਲਾਉਣੀ ਆ, ਘੜੀ ਘੜੀ ਪਲ ਘੜੀ ਪਲ ਰਾਤ ਨੂੰ ਪਾ ਕੇ ਸੌਂ ਜਾਂਗੇ ਕਿਸੇ ਦਿਨ।
ਨਹੀਂ, ਰਾਤ ਸੋਵਾਂਗੇ ਨਾ।
ਅਜੇ ਜਾਂਦੀ ਜਾਂਦੀ ਮੈਂ ਕਹਿੰਦਾ ਜੀ, ਜਾਂਦੀ ਜਾਂਦੀ ਠੰਡ ਜਿਹੜੀ ਇਹਨੇ ਤੰਗ ਕਰਨਾ ਅਜੇ ਕਿ।
ਨਹੀਂ, ਰਾਤ ਨੂੰ ਪਾ ਕੇ ਏਦਾਂ ਹੀ ਮਤਲਬ ਬੈਠੇ
ਆ ਰਾਤ ਵਾਕਿਆ ਪਾ ਕੇ ਤਾਂ ਬੰਦਾ ਇੱਧਰ ਘੁੰਮ ਫਿਰ ਲੈ ਗਲੀ 'ਚ ਹੈਂ, ਵੀਡੀਓ ਵੀਡੀਓ ਬੰਦਾ ਬਣਾ ਲੇ, ਰੀਲਾਂ ਕਿਸੇ ਨੂੰ ਕੀ ਕਿਸੇ ਨੇ ਆਖਣਾ ਵਾਕਿਆ ਇਹਨਾਂ ਨੇ ਪਈ ਪਾਲੇ ਆ ਹਨਾ, ਲਿਆਂਦੇ ਸੀ ਤੇ ਵਿਆਹ ਵੂ ਕਿਤੇ ਗਏ ਆ, ਨਾਈਟ ਵਿਆਹ ਹੈਂ। ਅੱਧੀ ਰਾਤ ਗੁਰੂਆ ਦੰਦਾਂ 'ਚ ਫਸ ਜਾਣੀ ਤੇ ਚਾਰ ਕੁ ਦੰਦ ਹੀ ਜਿਹੜੇ। ਵੇ ਵੇ, ਭੰਗੜਾ ਏ, ਭੰਗੜਾ ਪਾ ਦੋ ਹਰਗੁਣ, ਭੰਗੜਾ ਪਾ ਦੋ ਬਹੁਤ। ਅੱਜ ਭਾਜੀ ਨੇ ਵੀ ਨਾ ਸਨੈਪਚੈਟ ਤੇ ਇਹਦੇ ਉਹ ਸਟੋਰੀ ਲਾਈ। ਹਾਂ, ਕੱਲ ਕਿਰਨ ਦੀਦੀ ਹੁਣਾਂ ਦੇ ਪੈਣਾ ਆ ਲੈਂਟਰ ਤੇ ਕੱਲ ਜਾਣਾ ਪਊਗਾ ਆਪਾਂ ਨੂੰ ਸਵਖਤੇ। ਮੈਨੂੰ ਜਾਣਾ ਪਊਗਾ, ਮੈਨੂੰ ਤੇ ਜੀਜਾ ਜੀ ਨੂੰ। ਇਹਨਾਂ ਨੇ ਤੇ ਥੋੜਾ ਲੇਟ ਵੀ ਚੱਲ ਜਾਣਗੇ, ਇਹ ਤੇ ਕੋਈ ਗੱਲ ਨਹੀਂ। ਇਹ ਤੇ ਮੰਮੀ ਤੇ ਸੰਦੀਪ ਤੇ ਕਿਰਨ ਦੀਦੀ ਇਹ ਥੋੜਾ ਲੇਟ ਚੱਲ ਜਾਣਗੀਆਂ ਤੇ ਆਪਾਂ ਮੈਨੂੰ ਜੀਜਾ ਜੀ ਕਹਿੰਦੇ ਆ ਵੀ ਕੱਲ ਜਾਣਾ ਪੈਣਾ 7-8 ਵਜੇ ਨਾਲ। ਮੈਂ ਕਿਹਾ ਚਲੋ ਕੋਈ ਚੱਕਰ ਮਿੰਟ ਨਹੀਂ, ਚੱਲ ਜਾਂਗੇ। ਦਾਦੂ ਨੂੰ ਤੇ ਝਾਕਾ ਰਹੋ, ਜਾਓ ਜਾ ਜਾ ਹਰਗੁਣ, ਦਾਦੂ ਨੂੰ ਝਾਕ ਕਰਕੇ ਆ।
ਦੰਦਾਂ ਝਾ ਕਰਿਆ।
ਦਾਦਾ ਨੂੰ ਝਾਕਾ ਕਰ ਦੋ। ਲੈ ਇੱਧਰ ਥੋੜੀ ਕਰਨੀ, ਮੰਮੀ ਨੂੰ ਥੋੜੀ ਕਰਨੀ ਹੈ, ਦਾਦੇ ਨੂੰ ਕਰਨੀ ਹੈ। ਜਾਓ ਚੱਕ ਇੱਕ ਹੋਰ ਫੜੀ ਲੈ, ਵੇਖ ਲੈ ਵਾਧੂ ਖਵਾ ਤਾਂ ਬੜਾ ਹੁਣ ਬਹੁਤ ਹੈ ਹੁਣ। ਬਾਕੀ ਸ਼ੂਗਰ ਆ ਹੁਣ, ਬਹੁਤੇ ਨਹੀਂ ਖਾਣੇ, ਠੀਕ ਆ ਡੈਡੀ? ਸ਼ੂਗਰ ਆ, ਸਹੀ ਗੱਲ ਨਾ ਮੈਂ ਕਹੀ?
ਮਹਾਂ ਸਵਾਦ ਆਉਣ ਲੱਗਦਾ, ਉਹਨੂੰ ਮੁੱਕ ਜਾਂਦਾ।
ਹਾਂ, ਮੈਂ ਕੋਈ ਨਿੰਬੂ ਬਾਤ ਚੁੱਕੀ ਹੈ।
ਦੋ ਦਿਨ ਛਿੱਲ ਕੇ ਦੇ ਦੇ ਸੰਤਰਾ।
ਹਾਂ, ਪੰਜਾਂ ਦੇ ਸੰਤਰਾ ਇੱਕ ਹੀ ਮੁੱਕ ਗਏ ਹੁਣ।
ਲੈ ਕਿੱਥੋਂ ਫਿਰ ਐਵੇਂ।
ਆਪਾਂ ਕੁਰਕੰਡੀ ਉਦਾਂ ਇਹ ਆ ਵੀ ਮਾਵਾਂ ਧੀਆਂ ਸ਼ਾਰਟ ਮੂਵੀਆਂ ਤੇ ਕਾਫੀ ਵੇਖਦੀਆਂ ਨੇ, ਪਰ ਪਤਾ ਨਹੀਂ ਵੇਖੋ ਕਿਹੜੀ ਕਰਨਗੀਆਂ ਪਹਿਲਾਂ। ਇਹ ਮੰਮੀ ਵੀ ਦੇਖਣ ਡਈ ਹੈ ਤੇ ਸੰਦੀਪ ਵੀ ਦੇਖਣ ਡਈ ਹੈ। ਡੇਲੀ ਐਂਡ ਹੋ ਗਿਆ ਇਹ ਕੈਮਰੇ ਨਾਲ ਸ਼ੂਟ ਹੋਈ ਓ।
ਮੰਮੀ ਜੀ, ਹੁਣੇ ਤਾਂ ਮੈਂ ਆਈ ਆ, ਮੈਨੂੰ ਚਾਹ ਤਾਂ ਪੀ ਲੈਣ ਦਿਓ।
ਕਰ ਦੋਗਾ ਬੰਦ ਹੋਣਗਾ ਉਹਨਾਂ ਦੇ ਕੱਲ ਲੈਂਟਰ ਪੈਣਾ ਵਾ ਤੇ ਤੁਹਾਡੇ ਵਰਗਿਆਂ ਨੂੰ ਉੱਠਣਾ ਨਹੀਂ ਹੈਗਾ।
ਸਾਰੇ ਕੰਮ ਮੈਂ ਹੀ ਥੋੜਾ ਕਰਨੇ ਆ, ਤੁਸੀਂ ਵੀ ਕਰ ਲਿਆ ਕਰੋ ਕੋਈ ਕੰਮ।
ਹੈਂ? ਸੌਂ ਜਾਓ ਹੁਣ,
ਨਹੀਂ, ਦਾਦੀ ਪੁੱਤ ਸੌ ਜਾਣਗੇ।
ਸੌਂ ਜਾਓ ਹੁਣ।
ਦੀਪੂ ਚੁੰਮ।
ਸੋ ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ। ਕੀ ਹੈ ਇਹ ਨਾ ਸਤਾਉਣ ਡਈ ਹੈ, ਸਤਾਉਣ ਡਈ ਹੈ ਬਹੁਤ ਜ਼ਿਆਦਾ।